ਮੈਨੂੰ ਧਨ ਨਾਲ ਕੋਈ ਲਗਾਵ ਨਹੀਂ ਹੈ, ਪਿਆਰ ਨਹੀਂ ਹੈ। ਮੈਨੂੰ ਇਨਸਾਨ ਦੇ ਨਾਲ ਪਿਆਰ ਹੈ, ਇਨਸਾਨੀਅਤ ਨਾਲ ਪਿਆਰ ਹੈ, ਸਨਾਤਨ ਧਰਮ ਦੇ ਨਾਲ ਪਿਆਰ ਹੈ। ਤੇ ਇਸ ਕਰਕੇ ਜੋ ਸਨਾਤਨ ਦੀ ਸੇਵਾ ਮੈਂ ਫ੍ਰੀ 'ਚ ਕਰਦਾ, ਨਾ ਮੈਂ ਜ਼ਿੰਦਗੀ 'ਚ ਕੋਈ ਪੈਸਾ ਲਿੱਤਾ ਤੇ ਨਾ ਮੈਂ ਲੈਣਾ। ਮੈਂ ਬਚਪਨ ਤੋਂ ਹੀ, ਜਦੋਂ ਮੈਨੂੰ ਥੋੜ੍ਹਾ ਜਿਹਾ ਪੰਜ ਸਾਲ ਦੀ ਉਮਰ 'ਚ ਮੈਂ ਸ਼ਮਸ਼ਾਨ ਜਾਣਾ ਸ਼ੁਰੂ ਕਰਤਾ ਸੀ।
ਹੂੰ
ਉਸ ਤੋਂ ਬਾਅਦ ਆਪਣੇ ਆਪ ਹੀ ਚੰਡੀ ਦੇਵੀ ਦੇ ਮੰਤਰ ਜਿਹੜੇ ਮੇਰੇ ਹਿਰਦੇ 'ਚ ਗੂੰਜਣੇ ਸ਼ੁਰੂ ਕਰਤੇ ਸੀ ਤੇ ਮੈਂ ਚੰਡੀ ਦੇਵੀ ਆਰਾਧਨਾ ਸ਼ੁਰੂ ਕਰਤੀ।
ਹੂੰ। ਤੋ ਨਾਥ ਜੀ, ਇਹ ਤੁਹਾਡੇ ਤੇ ਅਪਾਰ ਕਿਰਪਾ ਮਾਤਾ ਰਾਣੀ ਦੀ, ਤੁਸੀਂ ਹਵਨ ਵੀ ਕਰਦੇ ਹੋ ਤੇ ਪੈਸਾ ਵੀ ਨਹੀਂ ਕੋਈ ਲੈਂਦੇ।
ਪੈਸਾ ਉਹ ਤੁਹਾਡੇ ਨਾਲ ਨਹੀਂ ਜਾਣਾ, ਤੁਹਾਡੇ ਨਾਲ ਜਾਊਗਾ ਜਿਹੜਾ ਤੁਸੀਂ ਪਿਆਰ ਇਕੱਠਾ ਕੀਤਾ, ਇੱਜ਼ਤ ਇਕੱਠੀ ਕੀਤੀ ਹੈ, ਜਿਹੜੀ ਬਜ਼ੁਰਗਾਂ ਦੀ ਇੱਜ਼ਤ ਤੁਹਾਡੇ ਨਾਲ।
ਹੂੰ। ਪਰ ਬਾਬਾ ਜੀ, ਬਿਨਾਂ ਪੈਸੇ ਤੋਂ ਅੱਜ ਕੱਲ੍ਹ ਕੋਈ ਬਾਬਾ ਤੁਰਦਾ ਨਹੀਂ। ਪਰ ਫਿਰ ਵੀ ਮੈਂ ਦੇਖਦਾ ਵੀ ਨਾ ਅੱਜ ਕੱਲ੍ਹ ਦੇ ਜੋ ਜੋ ਅੱਜ ਕੱਲ੍ਹ ਟਰੈਂਡ ਚੱਲ ਰਿਹਾ, ਕਿਸੇ ਬਾਬੇ ਨੂੰ ਦੇਖ ਲਈਏ ਕੋਈ, ਉਹ ਤਾਂ ਆਪਣੇ ਕੱਪੜਿਆਂ 'ਤੇ ਵੱਟ ਨਹੀਂ ਪੈਣ ਦਿੰਦਾ, ਅਤੇ ਤੁਹਾਡੀ ਵੇਸ਼ਭੂਸ਼ਾ ਜਿਹੜੀ ਹੈ ਵੀ ਜਿੱਦਾਂ ਕੱਪੜੇ ਪਾਏ ਨੇ ਪਾਏ ਨੇ, ਅਤੇ ਜਿੱਥੇ ਜਾਣਾ ਜਾਣਾ, ਕੰਘੀ ਵੀ ਕੀਤੀ ਹੈ ਕਿ ਨਹੀਂ ਕੀਤੀ। ਨਹੀਂ ਹੁਣ ਹੁੰਦਾ ਨਾ ਬਾਬਿਆਂ ਨੂੰ ਵੀ ਜੇ ਬੰਦਾ ਥੋੜ੍ਹਾ ਫੇਮਸ ਹੋ ਜਾਂਦਾ, ਜਿਵੇਂ ਨਾਮ ਫੇਮਸ ਹੋ ਗਿਆ ਜਾਂ ਚਿਹਰਾ ਫੇਮਸ ਹੋ ਗਿਆ ਕਿਸੇ ਦਾ, ਅਗਲਾ ਨਾਲ ਦਸ ਪੰਦਰਾਂ ਬੰਦੇ ਨਾਲ ਲੈ ਕੇ ਤੁਰਦਾ।
ਸਰਦਾਰ ਬੂਟਾ ਸਿੰਘ ਜੀ ਹੋਮ ਮਿਨਿਸਟਰ ਵੀ ਮੇਰੇ ਘਰ ਆਏ ਨੇ, ਉਹਨਾਂ ਦਾ ਹਵਨ ਵੀ ਕੀਤਾ ਹੈ। ਹੋਰ ਕਈ ਵੱਡੇ ਵੱਡੇ ਜਿਹੜੇ ਨੇ ਲੀਡਰ ਨੇ, ਮੰਤਰੀ ਸੰਤਰੀਆਂ ਦੇ ਹਵਨ ਕੀਤੇ ਨੇ, ਸਭ ਦੇ ਹਵਨ ਟੋਟਲ ਫ੍ਰੀ ਕੀਤੇ ਨੇ।
ਯੂ ਐਸ ਏ ਵੱਲ ਰੁੱਖ ਕਿੱਦਾਂ ਹੋ ਗਿਆ? ਯੂ ਐਸ ਏ ਜਾਣਾ ਕਿੱਦਾਂ ਹੋ ਗਿਆ?
ਜਦੋਂ ਇੰਡੀਆ ਸੀ ਤੇ ਮੈਨੂੰ ਮੰਤਰੀ ਸੰਤਰੀ ਰੋਜ਼ ਘਰ ਆਏ ਰਹਿੰਦੇ ਸੀ, ਮੇਰਾ ਉਹ ਪਾਠ ਦਾ ਟਾਈਮ ਨਹੀਂ ਲੱਗਦਾ ਸੀ। ਮੈਂ ਉੱਥੇ ਤਿੰਨ ਸਾਲ ਉੱਥੇ ਪਾਠ ਕੀਤਾ। ਉਹਨਾਂ ਦੇ ਘਰ ਅਪਾਰਟਮੈਂਟ ਵਿੱਚ ਲੱਕੜੀ ਦੇ ਵੁੱਡ ਦੇ ਉੱਤੇ ਆਪਣੇ ਆਪ ਓਮ ਬਣ ਗਿਆ।
ਅੱਛਾ ਜੀ।
ਉਹ ਫੋਟੋ ਮੇਰੇ ਕੋਲ ਹੈਗੀ, ਜੇ ਕਹੋਗੇ ਮੈਂ ਤੁਹਾਨੂੰ ਸੈਂਡ ਕਰ ਦਿਆਂਗਾ। ਤੇ ਸਨੋ ਪਈ ਤੇ ਉਹਦੇ ਬਾਅਦ ਮੇਰੇ ਘਰ ਦੇ ਬਾਹਰ ਆਪਣੇ ਆਪ ਜਿਹੜਾ ਸ਼ਿਵਲਿੰਗ ਬਣ ਗਿਆ, ਉਹ ਵੀ ਤੁਹਾਨੂੰ ਮੈਂ ਦਿਖਾ ਸਕਦਾ।
ਹੂੰ। ਪੰਜਾਬ ਤੋਂ, ਹਿੰਦੁਸਤਾਨ ਤੋਂ ਸੱਤ ਸਮੁੰਦਰ ਪਾਰ ਹੈ ਜਿੱਥੇ ਜਾ ਕੇ ਤੁਸੀਂ ਹਵਨ ਕੀਤਾ ਜਾਂ ਉਹ ਪੂਜਾ ਕੀਤੀ, ਉੱਥੇ ਵੀ ਉਹ ਸਾਕਸ਼ਾਤ ਤੁਹਾਨੂੰ ਓਮ ਦੇ ਦਰਸ਼ਨ ਹੋ ਗਏ ਜਾਂ ਸ਼ਿਵਲਿੰਗ ਦੇ ਦਰਸ਼ਨ ਹੋ ਗਏ।
ਦੇਖੋ ਜੀ, ਮੈਂ ਤਾਂ ਧੰਨੇ ਹੋ ਗਿਆ।
ਇਹ ਰੱਬ ਦੀ ਮਹਿਮਾ ਹੀ ਹੈ ਨਾ। ਤੁਸੀਂ ਨਾਥ ਜੀ ਗੱਲ ਕੀਤੀ ਹਰਿਦੁਆਰ ਦਾ, ਹੁਣ ਜ਼ਿਕਰ ਕੀਤਾ ਤੁਸੀਂ ਹਰਿਦੁਆਰ ਦਾ, ਉੱਥੇ ਹਰ ਕੀ ਪੌੜੀ 'ਤੇ ਉਹ ਕਹਿੰਦੇ ਵੀ ਇੱਕ ਚੰਡੀ ਪੁੱਤਰ ਨਾਥ ਜੀ ਐਸੇ ਸ਼ਖਸ ਨੇ ਵੀ ਜਿਹੜੇ ਉੱਥੇ ਹਰ ਕੀ ਪੌੜੀ 'ਤੇ ਬਹਿ ਕੇ ਹਵਨ ਕਰਦੇ ਨੇ ਔਰ ਦੁਨੀਆ ਉਸ ਹਵਨ ਦੇ ਵਿੱਚ ਬਹਿਣ ਲਈ ਤਰਸਦੀ ਹੈ। ਅਤੇ ਇਹੋ ਜਿਹੀ ਕਿਹੜੀ ਮਤਲਬ ਵੀ ਚੀਜ਼ ਹੈ ਵੀ ਜਿਹੜੀ ਇੱਥੇ ਹਵਨ ਕਰਕੇ ਨਹੀਂ ਪੂਰਨ ਹੋ ਸਕਦੀ, ਉੱਥੇ ਹੀ ਹਵਨ ਕਰਕੇ ਪੂਰਨ ਹੋ ਸਕਦੀ?
ਪੈਸਾ ਚਾਹੀਦਾ ਵੀ ਹੈ, ਪਰ ਕਿਸੇ ਦੀ ਲੁੱਟ ਕੇ ਪੈਸਾ ਨਾ, ਜਿੰਨਾ ਮਰਜ਼ੀ ਇਕੱਠਾ ਕਰ ਲਓ, ਉਹ ਬਾਅਦ 'ਚ ਚੂਹੇ ਨਹੀਂ ਖਾਣਾ, ਜਾਂ ਈਡੀ ਨੇ ਤੁਹਾਡਾ ਪੈਸਾ ਲੈਣਾ ਜਾਂ ਚੂਹਿਆਂ ਨੇ ਖਾਣਾ।
ਜੀ। ਹੂੰ। ਹੂੰ।
ਤੇ ਬਦਨਾਮੀ ਕਰਾਉਣ ਦੇ ਨਾਲੋਂ ਕੋਈ ਚੰਗੇ ਕੰਮ ਕਰ ਲਓ।
ਸਿੱਧੀ ਗੱਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਜੋ ਸ਼ਖਸ ਸਾਡੇ ਨਾਲ ਮੌਜੂਦ ਨੇ, ਉਹ ਬੜੀ ਧਰਮ ਦੇ ਨਾਲ ਜੋੜਨ ਦੇ ਵਿੱਚ, ਆਸਥਾ ਦੇ ਨਾਲ ਜੋੜਨ ਦੇ ਵਿੱਚ ਹਮੇਸ਼ਾ ਸਮਾਜ ਦੇ ਵਿੱਚ ਤਤਪਰ ਰਹਿੰਦੇ ਨੇ ਔਰ ਸੱਤ ਸਮੁੰਦਰੋਂ ਪਾਰੋਂ ਆ ਕੇ ਵੀ ਉਹ ਪੰਜਾਬ ਦੀ ਧਰਤੀ ਤੇ, ਖਾਸ ਕਰਕੇ ਲੁਧਿਆਣੇ ਸ਼ਹਿਰ ਦੇ ਵਿੱਚ ਅੱਜ ਬਿਰਾਜਮਾਨ ਨੇ ਔਰ ਲੋਕਾਂ ਨੂੰ ਧਰਮ ਦੇ ਨਾਲ ਲਗਾਤਾਰ ਜੋੜਨ ਦੇ ਵਿੱਚ ਉਹ ਆਪਣਾ ਸਮਾਂ ਦਿੰਦੇ ਰਹੇ ਨੇ ਸਮਾਜ ਨੂੰ। ਸੋ ਸਵਾਗਤ ਕਰ ਲੈਂਦੇ ਹਾਂ ਚੰਡੀ ਪੁੱਤਰ ਸਾਗਰ ਨਾਥ ਜੀ ਦਾ। ਬਹੁਤ ਬਹੁਤ ਸਵਾਗਤ ਹੈ ਨਾਥ ਜੀ ਤੁਹਾਡਾ।
ਸਭ ਤੋਂ ਪਹਿਲਾਂ ਤਾਂ ਸਿਟੀ ਨਿਊਜ਼ ਦਾ ਬਹੁਤ ਬਹੁਤ ਧੰਨਵਾਦ, ਭਾਰਤੀ ਜੀ ਦਾ ਧੰਨਵਾਦ, ਸਿਟੀ ਨਿਊਜ਼ ਦਾ ਕੋਟੀ ਕੋਟੀ ਧੰਨਵਾਦ, ਜਿਨ੍ਹਾਂ ਨੇ ਅੱਜ ਮੈਨੂੰ ਆਪਣਾ ਕੀਮਤੀ ਸਮੇਂ ਦਿੱਤਾ।
ਹੂੰ।
ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਤੋ ਨਾਥ ਜੀ, ਤੁਹਾਡੇ ਨਾਲ ਨਾ ਹਮੇਸ਼ਾ, ਕਿਉਂਕਿ ਮੈਂ ਵੀ ਅਮੂਮਨ ਤੁਹਾਡੇ ਜਿਹੜੇ ਸ਼ਰਧਾਲੂ ਨੇ ਜਾਂ ਭਗਤ ਜਨ ਨੇ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਦਾ, ਤੁਹਾਡੇ ਬਾਰੇ ਗੱਲ ਜ਼ਰੂਰ ਹੁੰਦੀ ਹੈ, ਗੁਫ਼ਤਗੂ ਕਰ ਲੈਂਦਾ ਬੰਦਾ ਕਈ ਵਾਰੀ ਕੋਈ, ਤੇ ਉਹਨਾਂ ਦੀ ਨਾ ਨਾਰਾ- ਨਾਰਾਜ਼ਗੀ ਜ਼ਾਹਰ ਹੁੰਦੀ ਹੈ ਵੀ ਨਾਥ ਜੀ ਸਾਨੂੰ ਸਮਾਂ ਨਹੀਂ ਦਿੰਦੇ। ਨਾਰਾਜ਼ ਜੀ ਨੂੰ ਅਸੀਂ ਕਈ ਵਾਰੀ ਕਹਿੰਦੇ ਵੀ ਸਾਡੇ ਹਵਨ ਕਰ ਦਿਓ ਜਾਂ ਸਾਡੇ ਘਰੇ ਚਰਨ ਪਾ ਲਓ, ਉਹ ਕਹਿੰਦੇ ਵੀ ਸਾਡੀ ਸਭ ਤੋਂ ਵੱਡੀ ਨਾਰਾਜ਼ਗੀ ਹੈ ਨਾਥ ਜੀ ਨਾਲ ਮਿਲਣ ਤਾਂ ਅਸੀਂ ਕਹਿੰਦੇ ਮਿਲ ਤਾਂ ਲਈਦਾ ਜਾ ਕੇ, ਪਰ ਜਿਹੜਾ ਹਵਨ ਵਾਲਾ ਕੰਮ ਹੈ, ਹਵਨ ਕਰਵਾਉਣ ਵਾਲਾ ਕੰਮ ਹੈ, ਉਹਦੇ ਲਈ ਸਾਨੂੰ ਬੜੀ ਜੱਦੋ ਜਹਿਦ ਕਰਨੀ ਪੈਂਦੀ ਹੈ ਨਾਥ ਜੀ ਨਾਲ। ਇਹ ਕਿਉਂ?
ਇਸ ਤਰ੍ਹਾਂ ਕਿ ਚੌਵੀ ਘੰਟੇ ਹੁੰਦੇ ਨੇ, ਚੌਵੀ ਘੰਟਿਆਂ ਦੇ 'ਚ ਵੀਹ ਘੰਟੇ ਮੈਂ ਜਿਹੜੇ ਉਹਨਾਂ ਨੂੰ ਸ਼ਰਧਾਂਜਲੀਆਂ ਨੂੰ ਦਿੰਦਾ।
ਹੂੰ।
ਅਤੇ ਬਾਕੀ ਰਹੀ ਗੱਲ ਹਵਨ ਦੀ, ਉਹਨਾਂ ਦੇ ਘਰ ਕਰਾਉਣ ਦੀ, ਕਿ ਜੇ ਤੁਸੀਂ ਕਿਤੇ ਵੀ ਦਸ ਹਜ਼ਾਰ ਹਵਨ ਕਰੋ ਅਤੇ ਉਹ ਜਿੰਨਾ ਵੀ ਕਰਕੇ ਆਓਗੇ ਤੁਸੀਂ ਉੱਥੇ ਛੱਡ ਆਉਂਦੇ ਹੋ।
ਹੂੰ।
ਜੇ ਤੁਸੀਂ ਆਪਣੇ ਘਰ ਹਵਨ ਕਰਾਉਂਦੇ ਹੋ ਤਾਂ ਤੁਹਾਡੇ ਘਰ ਦੀ ਨੈਗੇਟਿਵਿਟੀ ਨਿਕਲਦੀ ਏ, ਤੁਹਾਡਾ ਘਰ ਸ਼ੁੱਧ ਹੁੰਦਾ, ਤੁਸੀਂ ਆਪ ਸ਼ੁੱਧ ਹੁੰਦੇ ਹੋ।
ਹੂੰ। ਹੂੰ।
ਸਭ ਤੋਂ ਵੱਡਾ ਕਾਰਨ ਤਾਂ ਇੱਕ ਆਹ ਹੈ।
ਹੂੰ।
ਅਤੇ ਦੂਜਾ ਕਾਰਨ ਹੈ ਕਿ ਜਿਹੜੇ ਪ੍ਰੇਮੀ ਨੇ ਲੋਕ, ਉਹ ਮੈਨੂੰ ਪ੍ਰੇਮ ਕਰਦੇ, ਮੈਨੂੰ ਧਨ ਨਾਲ ਕੋਈ ਲਗਾਵ ਨਹੀਂ ਹੈ, ਪਿਆਰ ਨਹੀਂ ਹੈ।
ਹੂੰ।
ਮੈਨੂੰ ਇਨਸਾਨ ਦੇ ਨਾਲ ਪਿਆਰ ਹੈ, ਇਨਸਾਨੀਅਤ ਨਾਲ ਪਿਆਰ ਹੈ, ਸਨਾਤਨ ਧਰਮ ਦੇ ਨਾਲ ਪਿਆਰ ਹੈ।
ਹੂੰ।
ਅਤੇ ਇਸ ਕਰਕੇ ਜੋ ਸਨਾਤਨ ਦੀ ਸੇਵਾ ਮੈਂ ਫ੍ਰੀ 'ਚ ਕਰਦਾ, ਨਾ ਮੈਂ ਜ਼ਿੰਦਗੀ 'ਚ ਕੋਈ ਪੈਸਾ ਲਿੱਤਾ ਅਤੇ ਨਾ ਮੈਂ ਲੈਣਾ।
ਬਾਬਾ ਜੀ, ਅ, ਗੱਲ ਕਰ ਲਈਏ ਵੀ ਇੱਕ ਸਾਗਰ ਨਾਂ ਦੇ ਵਿਅਕਤੀ ਦੇ ਵਜੋਂ ਤੁਸੀਂ ਜਾਣੇ ਜਾਂਦੇ ਸੀ ਪਹਿਲਾਂ, ਬਚਪਨ ਦੇ ਵਿੱਚ ਤੁਹਾਡਾ ਨਾਮ ਸਾਗਰ ਰੱਖਿਆ ਗਿਆ ਘਰ ਵਾਲਿਆਂ ਵੱਲੋਂ, ਤੇ ਕਿੱਦਾਂ ਚੰਡੀ ਪੁੱਤਰ ਸਾਗਰ ਨਾਥ ਜੀ ਦੇ ਬਣਨ ਦੇ ਪਿੱਛੇ ਕੀ ਕਹਾਣੀ ਕੀ ਹੈ?
ਇਸ ਤਰ੍ਹਾਂ ਮੇਰਾ ਜਿਹੜਾ ਜਨਮ ਹੈ ਉਹ ਮਾਂ ਚੰਡੀ ਦੇਵੀ ਦੀ ਕਿਰਪਾ ਨਾਲ ਹੀ ਹੋਇਆ।
ਹੂੰ।
ਮਾਂ ਚੰਡੀ ਦੇਵੀ ਦੀ ਕਿਰਪਾ ਮੇਰੀ ਮਾਂ 'ਤੇ ਬਹੁਤ ਸੀ ਅਤੇ ਉਹਨਾਂ ਦੇ ਆਸ਼ੀਰਵਾਦ ਨਾਲ ਹੋਇਆ।
ਜੀ। ਹੂੰ।
ਅਤੇ ਮੈਂ ਚੰਡੀ ਦੇਵੀ ਦੀ ਬੜੀ ਤਪੱਸਿਆ ਵੀ ਕੀਤੀ ਹੈ, ਉਪਾਸਨਾ ਵੀ ਕੀਤੀ ਹੈ।
ਹੂੰ।
ਅਤੇ ਇਸ ਕਰਕੇ ਜਿਹੜਾ ਮੈਂ ਮਾਂ ਦੇ ਨਾਲ ਜੁੜਿਆ ਅਤੇ ਇਸ ਕਰਕੇ ਮੈਨੂੰ ਚੰਡੀ ਪੁੱਤਰ ਸਾਗਰਨਾਥ ਬੋਲਦੇ ਨੇ।
ਨਹੀਂ, ਇਹ ਮਨ ਦੇ ਵਿੱਚ ਖਿਆਲ ਕਿੱਦਾਂ ਆਇਆ ਵੀ ਮਾਤਾ ਦੇ ਉਪਾਸਕ ਬਣਨਾ ਹੈ?
ਜਦੋਂ ਤੁਸੀਂ ਕਿਸੇ ਦੀ ਆਰਾਧਨਾ ਕਰਦੇ ਹੋ, ਉਪਾਸਨਾ ਕਰਦੇ ਹੋ, ਤੇ ਤੁਹਾਡਾ ਆਪਣੇ ਆਪ ਜੁਗ ਉੱਠਦਾ।
ਹੂੰ।
ਲੇਕਿਨ ਮੇਰਾ ਤੋਂ ਜਿਹੜਾ ਨਾ, ਮੈਨੂੰ ਇਹਦੇ ਬਾਰੇ ਕਿਸੇ ਨੇ ਕੋਈ ਗਿਆਨ ਨਹੀਂ ਦਿੱਤਾ, ਸਿੱਖਿਆ ਨਹੀਂ ਦਿੱਤੀ।
ਹੂੰ। ਹੂੰ।
ਮੈਂ ਬਚਪਨ ਤੋਂ ਹੀ, ਜਦੋਂ ਮੈਨੂੰ ਥੋੜ੍ਹਾ ਜਿਹਾ ਪੰਜ ਸਾਲ ਦੀ ਉਮਰ 'ਚ ਮੈਂ ਸ਼ਮਸ਼ਾਨ ਜਾਣਾ ਸ਼ੁਰੂ ਕਰਤਾ ਸੀ, ਉਸ ਤੋਂ ਬਾਅਦ ਆਪਣੇ ਆਪ ਹੀ ਚੰਡੀ ਦੇਵੀ ਦੇ ਮੰਤਰ ਜਿਹੜੇ ਮੇਰੇ ਹਿਰਦੇ 'ਚ ਗੂੰਜਣੇ ਸ਼ੁਰੂ ਕਰਤੇ ਸੀ ਤੇ ਮੈਂ ਚੰਡੀ ਦੇਵੀ ਦੀ ਆਰਾਧਨਾ ਸ਼ੁਰੂ ਕਰਤੀ।
ਹੂੰ। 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 ਮਤਲਬ ਅਪਾਰ ਕਿਰਪਾ ਸੀ ਮਾਤਾ ਜੀ ਦੀ ਤੁਹਾਡੇ ਤੇ।
ਦੇਵੀ ਮਾਂ ਦੀ ਜਨਮ ਤੋਂ ਹੀ ਅਪਾਰ ਕਿਰਪਾ। ਮੈਂ ਬੜਾ ਧੰਨਿਆ, ਮਾਂ ਦਾ ਕੋਟੀ ਕੋਟੀ ਆਭਾਰ ਪ੍ਰਗਟ ਕਰਦਾ ਤੇ ਜਿਹੜੀ ਮੇਰੇ ਤੇ ਕਿਰਪਾ ਕੀਤੀ, ਬਾਕੀ ਭਗਤਾਂ ਤੇ ਵੀ ਕਰੇ।
ਹੂੰ। ਹੂੰ। ਤੋ ਨਾਥ ਜੀ, ਇਹ ਤੁਹਾਡੇ ਤੇ ਅਪਾਰ ਕਿਰਪਾ ਮਾਤਾ ਰਾਣੀ ਦੀ। ਤੁਸੀਂ ਹਵਨ ਵੀ ਕਰਦੇ ਹੋ ਤੇ ਪੈਸਾ ਵੀ ਨਹੀਂ ਕੋਈ ਲੈਂਦੇ, ਫਿਰ ਵੀ ਤੁਹਾਡੇ ਕੋਲ ਟਾਈਮ ਘੱਟ ਹੈ ਕਿਉਂਕਿ ਸ਼ਰਧਾਲੂ ਦੀ ਨਾਰਾਜ਼ਗੀ ਤਾਂ ਹੈ ਹੀ ਹੈ। ਇਸ ਦੇ ਬਾਵਜੂਦ ਵੀ ਕਈ ਐਮ ਐਲ ਏ ਹੋਣ, ਕਈ ਵੱਡੇ ਵੱਡੇ ਅਫਸਰ ਹੋਣ, ਉਹਨਾਂ ਦੀਆਂ ਗੱਡੀਆਂ ਅਮੂਮਨ ਤੁਹਾਡੇ ਘਰਾਂ ਦੇ ਬਾਹਰ ਦੇਖੀਆਂ ਜਾਂਦੀਆਂ।
ਦੇਵੀ ਮਾਂ ਜੀ, ਦੇਵੀ ਮਾਂ, ਦੇਵੀ ਮਾਂ।
ਤੇ ਇਹ ਕਿਉਂ ਵੀ ਇਹੋ ਜਿਹਾ ਇਹੋ ਜਿਹੀ ਕਿਹੜੀ ਸ਼ਕਤੀ ਹੈ ਜਾਂ ਇਹੋ ਜਿਹੇ ਕਿਹੜੇ ਵਿਚਾਰ ਨੇ ਤੁਹਾਡੇ ਜਾਂ ਇਹੋ ਜਿਹੀ ਕਿਹੜੀ ਚੀਜ਼ ਹੈ ਵੀ ਜਿਹੜੀ ਉਹਨਾਂ ਨੂੰ ਖਿੱਚ ਕੇ ਤੁਹਾਡੇ ਕੋਲ ਲੈ ਆਉਂਦੀ?
ਇਸ ਤਰ੍ਹਾਂ ਜੀ ਮੈਨੂੰ ਤਾਂ ਇਹਦੇ ਬਾਰੇ ਕੋਈ ਅਨੁਭਵ ਨਹੀਂ ਹੈ।
ਹੂੰ।
ਇਹ ਦੇਵੀ ਮਾਂ ਦੀ ਕਿਰਪਾ ਹੈ, ਦੇਵੀ ਮਾਂ ਦਾ ਆਸ਼ੀਰਵਾਦ ਹੈ ਤੇ ਦੇਵੀ ਮਾਂ ਦਾ ਆਸ਼ੀਰਵਾਦ ਰਹੇਗਾ।
ਹੂੰ। ਹੂੰ।
ਬਾਕੀ ਪੈਸਾ ਉਹ ਤੁਹਾਡੇ ਨਾਲ ਨਹੀਂ ਜਾਣਾ, ਤੁਹਾਡੇ ਨਾਲ ਜਾਊਗਾ ਜਿਹੜਾ ਤੁਸੀਂ ਪਿਆਰ ਇਕੱਠਾ ਕੀਤਾ, ਇੱਜ਼ਤ ਇਕੱਠੀ ਕੀਤੀ ਹੈ, ਜਿਹੜੀ ਬਜ਼ੁਰਗਾਂ ਦੀ ਇੱਜ਼ਤ ਤੁਹਾਡੇ ਨਾਲ ਜਾਏਗੀ।
ਹੂੰ। ਹੂੰ।
ਤੇ ਮੈਂ ਵੀ ਤੁਹਾਨੂੰ ਬੇਨਤੀ ਕਰਾਂਗਾ ਕਿ ਤੁਸੀਂ ਪੈਸਾ ਕਿਸੇ ਨੂੰ ਨਾ ਲਓ, ਕਿਸੇ ਨੂੰ ਨਾ ਲਗੋ। ਲੋਕੀ ਚਾਵਲ ਲਾਉਂਦੇ ਨੇ, ਮੈਂ ਚਾਵਲ ਲਵਾਉਣ ਆਉਂਦਾ।
ਪਰ ਬਾਬਾ ਜੀ, ਬਿਨਾਂ ਪੈਸੇ ਤੋਂ ਅੱਜ ਕੱਲ੍ਹ ਕੋਈ ਬਾਬਾ ਤੁਰਦਾ ਨਹੀਂ।
ਇਸ ਤਰ੍ਹਾਂ ਕਿ ਰੋਜ਼ੀ ਰੋਟੀ ਦੇਣੀ ਤਾਂ ਪਰਮਾਤਮਾ ਨੇ, ਨਾ ਤੁਸੀਂ ਦੇਣੀ ਨਾ ਮੈਂ ਦੇਣੀ।
ਹੂੰ। ਹੂੰ।
ਜੋ ਉਹਨੇ ਤੁਹਾਡੇ ਕਰਮਾਂ 'ਚ ਲਿਖਤੀ ਉਹ ਤੁਹਾਨੂੰ ਮਿਲਣੀ ਮਿਲਣੀ ਹੈ।
ਹੂੰ। ਪਰ ਫਿਰ ਵੀ ਮੈਂ ਦੇਖਦਾ ਵੀ ਨਾ ਅੱਜ ਕੱਲ੍ਹ ਦੇ ਜੋ ਜੋ ਅੱਜ ਕੱਲ੍ਹ ਟਰੈਂਡ ਚੱਲ ਰਿਹਾ, ਕਿਸੇ ਬਾਬੇ ਨੂੰ ਦੇਖ ਲਈਏ ਕੋਈ, ਉਹ ਤਾਂ ਆਪਣੇ ਕੱਪੜਿਆਂ 'ਤੇ ਵੱਟ ਨਹੀਂ ਪੈਣ ਦਿੰਦਾ, ਅਤੇ ਤੁਹਾਡੀ ਵੇਸ਼ਭੂਸ਼ਾ ਜਿਹੜੀ ਹੈ ਵੀ ਜਿੱਦਾਂ ਕੱਪੜੇ ਪਾਏ ਨੇ ਪਾਏ ਨੇ ਅਤੇ ਜਿੱਥੇ ਜਾਣਾ ਜਾਣਾ, ਕੰਘੀ ਵੀ ਕੀਤੀ ਹੈ ਕਿ ਨਹੀਂ ਕੀਤੀ, ਮਤਲਬ ਇੱਦਾਂ ਦਾ ਨੇਚਰ ਇੱਦਾਂ ਦੀ ਹੈ ਕਿ ਇਹ ਕੀ ਸ- ਇਹ ਕੀ ਹੈ ਸਿਸਟਮ?
ਇਸ ਤਰ੍ਹਾਂ ਮੈਂ ਸ਼ੁਰੂ ਤੋਂ ਇੱਕ ਸਿੰਪਲ ਜਿਹਾ ਇਨਸਾਨ ਹਾਂ,
ਅੱਛਾ।
ਜ਼ਮੀਨ ਦੇ ਨਾਲ ਜੁੜਿਆ ਹਾਂ ਤੇ ਜ਼ਮੀਨ 'ਚ ਹੀ ਮਿਲ ਜਾਣਾ, ਧਰਤੀ 'ਚ ਹੀ ਮਿਲ ਜਾਣਾ।
ਹੂੰ। ਹੂੰ।
ਤੇ ਫਿਰ ਧਰਤੀ ਤੋਂ ਫਿਰ ਜੇ ਰਹਿਣਾ ਹੀ ਉੱਥੇ ਹੈ ਤੇ ਆਪਣਾ ਫਿਰ ਕਿਉਂ ਸ਼ੋਸ਼ੇ ਜੇ ਕਰਨਾ, ਸਿੰਪਲ ਰਹਿਣਾ ਚਾਹੀਦਾ।
ਹੂੰ। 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 ਨਹੀਂ, ਹੁਣ ਹੁੰਦਾ ਨਾ ਬਾਬਿਆਂ ਨੂੰ ਵੀ ਜੇ ਬੰਦਾ ਥੋੜ੍ਹਾ ਫੇਮਸ ਹੋ ਜਾਂਦਾ, ਜਿਵੇਂ ਨਾਮ ਫੇਮਸ ਹੋ ਗਿਆ ਜਾਂ ਚਿਹਰਾ ਫੇਮਸ ਹੋ ਗਿਆ ਕਿਸੇ ਦਾ, ਅਗਲਾ ਨਾਲ ਦਸ ਪੰਦਰਾਂ ਬੰਦੇ ਨਾਲ ਲੈ ਕੇ ਤੁਰਦਾ। ਹੁਣ
ਇਸ ਤਰ੍ਹਾਂ ਜੀ ਸਰਦਾਰ ਬੂਟਾ ਸਿੰਘ ਜੀ ਹੋਮ ਮਿਨਿਸਟਰ ਵੀ ਮੇਰੇ ਘਰ ਆਏ ਨੇ, ਉਹਨਾਂ ਦਾ ਹਵਨ ਵੀ ਕੀਤਾ।
ਹੂੰ।
ਹੋਰ ਕਈ ਵੱਡੇ ਵੱਡੇ ਜਿਹੜੇ ਨੇ ਲੀਡਰ ਨੇ, ਮੰਤਰੀ ਸੰਤਰੀਆਂ ਦੇ ਹਵਨ ਕੀਤੇ ਨੇ, ਸਭ ਦੇ ਹਵਨ ਟੋਟਲ ਫ੍ਰੀ ਕੀਤੇ ਨੇ।
ਹੂੰ। ਹੂੰ।
ਜੋ ਆਏ ਨੇ ਮੇਰੇ ਘਰ ਤੇ ਮੈਨੂੰ ਕੋਈ ਹੰਕਾਰ ਨਹੀਂ ਹੈ ਤੇ ਕੋਈ ਮਾਨ ਨਹੀਂ ਹੈ, ਜੋ ਵੀ ਹੈ ਸਭ ਦੇਵੀ ਮਾਂ ਦਾ, ਮੇਰਾ ਕੁਛ ਵੀ ਨਹੀਂ ਹੈ।
ਹੂੰ।
ਮੇਰਾ ਆਪਣਾ ਕੁਝ ਵੀ ਨਹੀਂ ਹੈ, ਸਭ ਦੇਵੀ ਮਾਂ ਦਾ, ਸਭ ਸੰਗਤ ਦਾ, ਸਭ ਸਨਾਤਨ ਦਾ।
ਤੇ ਸਾਗਰ ਨਾਥ ਜੀ ਦਾ ਯੂ ਐਸ ਏ ਵੱਲ ਰੁੱਖ ਕਿੱਦਾਂ ਹੋ ਗਿਆ? ਯੂ ਐਸ ਏ ਜਾਣਾ ਕਿੱਦਾਂ ਹੋ ਗਿਆ ਤੁਹਾਡਾ?
ਇਸ ਤਰ੍ਹਾਂ ਕਿ ਮੈਂ ਜਦੋਂ ਇੰਡੀਆ ਸੀ ਤੇ ਮੈਨੂੰ ਮੰਤਰੀ ਸੰਤਰੀ ਰੋਜ਼ ਘਰ ਆਏ ਰਹਿੰਦੇ ਸੀ, ਮੇਰਾ ਉਹ ਪਾਠ ਦਾ ਟਾਈਮ ਨਹੀਂ ਲੱਗਦਾ ਸੀ।
ਹੂੰ ਹੂੰ
ਤੇ ਮੇਰੇ ਇੱਕ ਚਾਚਾ ਗੁਰੂ ਨੇ ਸੂਰੇਨਾਥ ਜੀ, ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਮੈਨੂੰ ਨਾ ਧਰਤੀ ਤੋਂ ਬਾਹਰ ਜਾਣਾ, ਹਿੰਦੁਸਤਾਨ ਤੋਂ ਬਾਹਰ ਜਾਣਾ।
ਜੀ ਜੀ।
ਤੇ ਮੇਰੇ ਗੁਰੂ ਜੀ ਤੋਂ, ਗੁਰੂ ਆਨੰਦਨਾਥ ਜੀ ਜੋ ਹਰਿਦੁਆਰ ਸੀ, ਹਰਿਦੁਆਰ ਡੇਰੇ 'ਚ, ਤੇ ਮੇਰੀ ਤਾਂ ਹਿੰਮਤ ਨਹੀਂ ਪੈਂਦੀ ਉਹਨਾਂ ਨੂੰ ਕਹਿਣ ਦੀ ਕਿ ਤੁਸੀਂ ਪ੍ਰਾਰਥਨਾ ਕਰੋ, ਠੀਕ ਹੈ।
ਜੀ ਹੂੰ ਹੂੰ
ਉਹ ਸੂਰੇਨਾਥ ਜੀ ਜਿਹੜੇ ਨੇ ਜਵਾਲਾ ਜੀ ਦੇ ਮਹੰਤ ਵੀ ਰਹੇ ਨੇ ਬਾਰਾਂ ਸਾਲ, ਉਹਨਾਂ ਨੇ ਮੇਰੀ ਬੇਨਤੀ ਸਵੀਕਾਰ ਕੀਤੀ ਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ, ਫਿਰ ਮਾਧਿਅਮ ਦੇ ਨਾਲ, ਦੇਵੀ ਮਾਂ ਦੇ ਆਸ਼ੀਰਵਾਦ ਨਾਲ ਮੈਂ ਉੱਥੇ ਗਿਆ, ਪਾਠ ਕੀਤਾ।
ਹੂੰ
ਤੇ ਫਿਰ ਮੇਰੀ ਇੱਕ ਬੇਟੀ ਬਣੀ ਹੈ ਉੱਥੇ, ਜੋਤੀ ਬੈਲ,
ਹੂੰ ਜੀ।
ਉਹਨਾਂ ਨੂੰ ਸਿਰਫ ਮੈਂ ਮਿਲਣ ਗਿਆ।
ਹੂੰ
ਜਦੋਂ ਉਹਨਾਂ ਦੇ ਘਰ ਉਹਨਾਂ ਨੂੰ ਮਿਲਣ ਗਿਆ ਤੇ ਮੈਨੂੰ ਪਾਠ ਦੀ ਪਰਮਿਸ਼ਨ ਆ ਗਈ।
ਜੀ।
ਤੇ ਮੈਂ ਕਿਹਾ ਧੀ ਰਾਣੀ ਮੈਨੂੰ ਪਰਮਿਸ਼ਨ ਆ ਗਈ, ਮੈਨੂੰ ਵਾਪਸ ਸ਼ਿਕਾਗੋ ਜਾਣਾ।
ਜੀ।
ਉਹ ਕਹਿੰਦੀ ਪਿਤਾ ਸ਼੍ਰੀ ਇੱਥੇ ਹੀ ਪਾਠ ਕਰ ਲਓ।
ਹੂੰ
ਤੇ ਮੈਂ ਕਹਿੰਦੀ ਮੈਨੂੰ ਟਾਈਮ ਲੱਗ ਸਕਦਾ, ਦੋ ਮਹੀਨੇ ਵੀ ਲੱਗ ਸਕਦੇ, ਚਾਰ ਮਹੀਨੇ ਲੱਗ ਜਾਣ।
ਹੂੰ
ਉਹ ਕਹਿੰਦੀ ਭਾਵੇਂ ਜਿੰਨੀ ਦੇਰ ਮਰਜ਼ੀ ਲੱਗੇ।
ਹੂੰ
ਮੈਂ ਉੱਥੇ ਤਿੰਨ ਸਾਲ ਉੱਥੇ ਪਾਠ ਕੀਤਾ। ਉਹਨਾਂ ਦੇ ਘਰ ਅਪਾਰਟਮੈਂਟ ਵਿੱਚ ਲੱਕੜੀ ਦੇ ਵੁੱਡ ਦੇ ਉੱਤੇ ਆਪਣੇ ਆਪ ਓਮ ਬਣ ਗਿਆ।
ਅੱਛਾ ਜੀ।
ਉਹ ਫੋਟੋ ਮੇਰੇ ਕੋਲ ਹੈਗੀ, ਜੇ ਕਹੋਗੇ ਮੈਂ ਤੁਹਾਨੂੰ ਸੈਂਡ ਕਰ ਦਿਆਂਗਾ।
ਓਕੇ।
ਤੇ ਉੱਥੇ ਜਾ ਕੇ ਕਈ ਜੋ ਦੇਵੀ ਮਾਂ ਦਾ ਆਸ਼ੀਰਵਾਦ ਅਦਭੁਤ ਪ੍ਰਾਪਤ ਹੋਇਆ।
ਹੂੰ
ਤੇ ਸਨੋ ਪਈ ਤੇ ਉਹਦੇ ਬਾਅਦ ਮੇਰੇ ਘਰ ਦੇ ਬਾਹਰ ਆਪਣੇ ਆਪ ਜਿਹੜਾ ਸ਼ਿਵਲਿੰਗ ਬਣ ਗਿਆ, ਉਹ ਵੀ ਤੁਹਾਨੂੰ ਮੈਂ ਦਿਖਾ ਸਕਦਾ ਕਿ ਬੜੇ ਅਦਭੁਤ ਜਿਹੜੇ ਨੇ ਦੇਵੀ ਮਾਂ ਦੀ ਜਿਹੜੀ ਕਿਰਪਾ ਹੋਈ ਹੈ।
ਹੂੰ
ਉਹ ਮੈਂ ਦੇਵੀ ਮਾਂ ਦਾ ਕੋਟੀ ਕੋਟੀ ਰਿਣੀ ਹਾਂ।
ਮਤਲਬ ਜਿਹੜੀ ਸ੍ਰਿਸ਼ਟੀ ਰਚੀ ਹੈ ਭਗਵਾਨ ਨੇ, ਵੀ ਕਣ ਕਣ ਦੇ ਵਿੱਚ ਜਿਹਨੂੰ ਕਹਿੰਦੇ ਆ ਭਗਵਾਨ ਵੀ ਹਰ ਜਗ੍ਹਾ ਬਿਰਾਜਮਾਨ ਹੈ।
ਕਣ ਕਣ ਬਾਹਰ ਜਾਣ।
ਦੇਖੋ ਜਿੱਥੇ ਪੰਜਾਬ ਤੋਂ, ਹਿੰਦੁਸਤਾਨ ਤੋਂ ਸੱਤ ਸਮੁੰਦਰ ਪਾਰ ਹੈ, ਜਿੱਥੇ ਜਾ ਕੇ ਤੁਸੀਂ ਹਵਨ ਕੀਤਾ ਜਾਂ ਉਹ ਪੂਜਾ ਕੀਤੀ, ਉੱਥੇ ਵੀ ਉਹ ਸਾਕਸ਼ਾਤ ਤੁਹਾਨੂੰ ਓਮ ਦੇ ਦਰਸ਼ਨ ਹੋ ਗਏ ਜਾਂ ਸ਼ਿਵਲਿੰਗ ਦੇ ਦਰਸ਼ਨ ਹੋ ਗਏ।
ਦੇਖੋ ਜੀ, ਮੈਂ ਤਾਂ ਧੰਨੇ ਹੋ ਗਿਆ।
ਇਹ ਰੱਬ ਦੀ ਮਹਿਮਾ ਹੀ ਹੈ ਨਾ।
ਮੈਂ ਦੇਵੀ ਯੋਗ ਮਾਇਆ ਦੀ ਪੂਜਾ ਕੀਤੀ, ਗੁਰੂ ਜੀ ਨੇ ਮੰਤਰ ਦਿੱਤਾ ਸੀ, ਸ਼ਕਤੀਪਾਤ ਦੀਕਸ਼ਾ ਦਿੱਤੀ ਸੀ ਯੋਗ ਮਾਇਆ ਦੀ, ਤੇ ਉਹਦੇ ਕਰਕੇ ਮੈਂ ਧੰਨੇ ਹੋ ਗਿਆ।
ਜੀ ਹੂੰ
ਉਹਦੇ ਕਰਕੇ ਉਹੀ ਮੈਂ ਪਾਠ ਕੀਤਾ ਤਿੰਨ ਸਾਲ ਲਗਾਤਾਰ ਤੇ ਆਪਣੇ ਆਪ ਓਮ ਬਣ ਗਿਆ।
ਹੂੰ
ਉਹ ਤੁਹਾਨੂੰ ਮੈਂ ਫੋਟੋ ਵੀ ਦਿਖਾ ਸਕਦਾ, ਤੁਸੀਂ ਸਭ ਕੁਛ ਕਰਾ ਦਿਓ, ਮੇਰੇ ਮੋਬਾਈਲ 'ਚ ਹੈਗੀ।
ਤੁਸੀਂ ਨਾਥ ਜੀ ਗੱਲ ਕੀਤੀ ਹਰਿਦੁਆਰ ਦਾ, ਹੁਣ ਜ਼ਿਕਰ ਕੀਤਾ ਤੁਸੀਂ ਹਰਿਦੁਆਰ ਦਾ, ਉੱਥੇ ਹਰ ਕੀ ਪੌੜੀ 'ਤੇ ਉਹ ਕਹਿੰਦੇ ਵੀ ਇੱਕ ਚੰਡੀ ਪੁੱਤਰ ਨਾਥ ਜੀ ਐਸੇ ਸ਼ਖਸ ਨੇ ਵੀ ਜਿਹੜੇ ਉੱਥੇ ਹਰ ਕੀ ਪੌੜੀ 'ਤੇ ਬਹਿ ਕੇ ਹਵਨ ਕਰਦੇ ਨੇ ਔਰ ਦੁਨੀਆ ਉਸ ਹਵਨ ਦੇ ਵਿੱਚ ਬਹਿਣ ਲਈ ਤਰਸਦੀ ਹੈ। ਅਤੇ ਇਹੋ ਜਿਹੀ ਕਿਹੜੀ ਮਤਲਬ ਵੀ ਚੀਜ਼ ਹੈ ਵੀ ਜਿਹੜੀ ਇੱਥੇ ਹਵਨ ਕਰਕੇ ਨਹੀਂ ਪੂਰਨ ਹੋ ਸਕਦੀ, ਉੱਥੇ ਹੀ ਹਵਨ ਕਰਕੇ ਪੂਰਨ ਹੋ ਸਕਦੀ? ਲੋਕ ਉੱਥੇ ਹੀ ਕਿਉਂ ਜਾਂਦੇ ਆ, ਵੀ ਕੀ ਚੀਜ਼ ਹੈ ਉੱਥੇ?
ਇਸ ਤਰ੍ਹਾਂ ਇਸ ਤਰ੍ਹਾਂ ਮੈਂ ਸੁਨੀਲ ਮੈਣੀ ਜੀ ਨਾਲ ਕਈ ਸਾਲ ਪਹਿਲਾਂ ਮੱਸਿਆ ਨਹਾਉਣ ਗਿਆ ਸੀ, ਉਹ ਮੈਨੂੰ ਧੱਕੇ ਨਾਲ ਲੈ ਕੇ, ਮੈਂ ਜਾ ਨਹੀਂ ਰਿਹਾ ਸੀ ਹਰਿਦੁਆਰ।
ਹੂੰ ਹਰਿਦੁਆਰ। ਜੀ।
ਉਹ ਮੇਰੀ ਟਿਕਟ ਆਪੇ ਹੀ ਬੁੱਕ ਕਰਾ ਕੇ, ਦੱਸਿਆ ਵੀ ਨਹੀਂ ਮੈਨੂੰ, ਕਹਿੰਦੇ ਬੈਠੋ ਜੀ, ਮੈਂ ਚਲੇ ਗਿਆ।
ਹੂੰ ਜੀ।
ਤੇ ਗਿਆ ਤੇ ਮੈਂ ਬ੍ਰਹਮਕੁੰਡ ਦੇ ਉੱਤੇ ਜਦੋਂ ਆਪਣੇ ਬਜ਼ੁਰਗਾਂ ਦੇ ਨਾਂ ਦੀ, ਪਿੱਤਰਾਂ ਦੇ ਨਾਂ ਦੀ ਡੁਬਕੀ ਲਗਾਈ, ਉਹ ਕਹਿੰਦੇ ਤੁਸੀਂ ਆਪਣੇ ਪਿੱਤਰ ਤਾਂ ਮੁਕਤ ਕਰ ਰਹੇ ਹੋ
ਹੂੰ ਹੂੰ
ਤੇ ਬਾਕੀ ਜਿਹੜੀ ਤੁਹਾਡੇ ਨਾਲ ਉਹਨਾਂ ਦਾ ਕੌਣ ਕਰੇਗਾ?
ਹੂੰ
ਫਿਰ ਜਦੋਂ ਲਗਾਇਆ, ਇਹ ਸੱਚ ਹੈ, ਸੱਤਿਆ ਹੈ, ਇਸਮੇਂ ਕੋਈ ਸੰਦੇਹ ਨਹੀਂ ਹੈ।
ਜੀ। ਜੀ।
ਤੇ ਉਹਨਾਂ ਨੇ ਮੈਨੂੰ ਜੋ ਆਗਿਆ ਦਿੱਤੀ ਕਿ ਮੈਂ ਕਿਹਾ ਮੈਂ ਕੀ ਕਰਾਂ।
ਹੂੰ
ਫਿਰ ਜਦੋਂ ਬਾਹਰ ਨਿਕਲਿਆ ਦੁਬਾਰਾ ਤੇ ਬ੍ਰਹਮਕੁੰਡ ਮੇਰੇ ਸਾਹਮਣੇ ਸੀ।
ਓਕੇ।
ਤੇ ਫਿਰ ਮੈਂ ਅਨੁਮਤੀ ਲਿੱਤੀ ਕਿ ਇੱਥੇ ਹਵਨ ਕੀਤਾ ਜਾਵੇ ਪਿੱਤਰਾਂ ਦੇ ਲਈ, ਕਿਉਂਕਿ ਮਾਂ ਮੋਕਸ਼ ਦਾ ਨਹੀਂ ਮਾਂ ਗੰਗਾ, ਗੰਗਾ ਤੋਂ ਬਗੈਰ ਤਾਂ ਮਾਂ ਗੰਗਾ ਤੋਂ ਬਗੈਰ ਤਾਂ ਕੋਈ ਮੋਕਸ਼ ਦਾ ਮਾਰਗ ਹੈ ਨਹੀਂ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਤੇ ਫਿਰ ਜੇ ਉਹਨਾਂ ਨੇ ਗੰਗਾ ਸਭਾ ਵਾਲਿਆਂ ਨਾਲ ਵਾਰਤਾਲਾਪ ਕੀਤੀ ਤੇ ਉਹ ਬੜਾ ਪ੍ਰਸੰਨ ਹੋਏ, ਉਹ ਬਹੁਤ ਖੁਸ਼ ਹੋਏ ਕਿ ਤੁਸੀਂ ਇੱਦਾਂ ਕਰਨਾ ਚਾਹੁੰਦੇ ਹੋ, ਬੜੀ ਅੱਛੀ ਗੱਲ ਹੈ।
ਹੂੰ ਹੂੰ ਹੂੰ
ਉਹਨਾਂ ਨੇ ਸਾਰੀ ਵਿਵਸਥਾ ਕੀਤੀ। ਉਹਨਾਂ ਦਾ ਪਹਿਲਾਂ ਤਾਂ ਕੋਟੀ ਕੋਟੀ ਧੰਨਵਾਦ,
ਹੂੰ ਜੀ।
ਪਹਿਲਾਂ ਤਾਂ ਉਹਨਾਂ ਦਾ ਕੋਟੀ ਕੋਟੀ ਧੰਨਵਾਦ ਸਭਾ ਵਾਲਿਆਂ ਦਾ।
ਹੂੰ ਹੂੰ
ਤੇ ਫਿਰ ਉੱਥੇ ਹਵਨ ਕੀਤਾ, ਜੋ ਲੋਕਾਂ ਨੂੰ ਨਜ਼ਾਰੇ ਆਏ ਉਹ ਲੋਕੀ ਹੀ ਦੱਸ ਸਕਦੇ ਨੇ।
ਹੂੰ
ਤੇ ਤੁਸੀਂ ਦਸ ਹਜ਼ਾਰ ਹਵਨ ਬਾਹਰ ਕਰ ਲਓ, ਤੁਸੀਂ ਇੱਕ ਆਹੂਤੀ ਜਾ ਕੇ ਉੱਥੇ ਪਾ ਦਿਓ ਸਮੇਂ ਨੂੰ ਆਪਣਾ, ਜਿੱਦਣ ਹੋਲਿਕਾ ਦਹਨ ਹੁੰਦਾ ਉੱਦਣ ਤੇ ਇੱਕ ਗੁਰੂ ਪੁੰਨਿਆ ਵਾਲੇ ਦਿਨ ਉੱਥੇ ਤੁਸੀਂ ਇੱਕ ਆਹੂਤੀ ਪਾ ਦਿਓ ਤੇ ਤੁਹਾਡੀਆਂ ਸੱਤ ਕੁਲਾਂ ਪਾਰ ਨੇ।
ਜੀ। ਮਤਲਬ ਐਡੇ ਪਾਵਰਫੁਲ ਉੱਥੇ ਸ਼ਕਤੀ ਹੈ।
ਇੰਨੀ ਉਹ ਸ਼ਕਤੀ ਹੈ ਉਸ ਕੁੰਡ ਦੇ ਵਿੱਚ।
ਹੂੰ
ਉੱਥੇ ਬ੍ਰਹਮਾ ਜੀ ਨੇ ਤਪੱਸਿਆ ਕੀਤੀ ਸੀ।
ਹੂੰ
ਉਹ ਦੇਖੋ, ਹਰ ਕੀ ਪੌੜੀ ਹਰਿਦੁਆਰ, ਬ੍ਰਹਮ ਕੁੰਡ, ਸਾਹਮਣੇ ਮਾਂ ਗੰਗਾ, ਪਿੱਛੇ ਮਨਸਾ ਦੇਵੀ, ਸਾਹਮਣੇ ਮੇਰੀ ਮਾਂ ਚੰਡੀ ਦੇਵੀ, ਦੋ ਪਰਬਤ।
ਹੂੰ ਹੂੰ
ਉਹ ਅਦਭੁਤ ਦ੍ਰਿਸ਼ ਕਿਸੇ ਨੂੰ ਵੀ ਮਨ ਮੋਹਿਤ ਕਰ ਸਕਦਾ।
ਹੂੰ
ਤੁਸੀਂ ਧੰਨੇ ਹੋ ਜਾਓਗੇ, ਤੁਸੀਂ ਉੱਥੇ ਹਵਨ ਕਰ ਰਹੇ ਹੋ, ਕਿਆ ਨਜ਼ਾਰੇ ਨੇ।
ਹੂੰ
ਤੁਸੀਂ ਦਸ ਹਜ਼ਾਰ ਹਵਨ ਉੱਥੇ ਬਾਹਰ ਕਰ ਰਹੇ ਹੋ ਨਾ, ਕਿਤੇ ਵੀ ਕਰ ਲਓ, ਇੱਕ ਆਹੂਤੀ ਪਾ ਦੇ, ਉਹ ਤੁਹਾਡੇ ਦਸ ਹਜ਼ਾਰ ਹਵਨ ਦੇ ਬਰਾਬਰ ਹੈ ਹਾਂ।
ਜਿਹੜਾ ਉੱਥੇ ਕੀਤਾ ਜਾਏਗਾ ਹਰੀ ਹਰ ਕੀ ਪੌੜੀ।
ਤੇ ਜਿਹੜੀ ਰਹੀ ਪੈਸਾ ਲੈਣ ਦੀ ਗੱਲ, ਜਦੋਂ ਤੁਸੀਂ ਜਾਓਗੇ ਤੁਹਾਡੇ ਪਿੱਤਰ ਮੁਕਤ ਹੋਣਗੇ, ਹੋਣਗੇ ਨਾ, ਤੁਹਾਡੀ ਸ਼ਰਧਾ ਜਦੋਂ ਤੁਹਾਨੂੰ ਆਸ਼ੀਰਵਾਦ ਮਿਲੇਗਾ।
ਹੂੰ ਜੀ। ਜੀ।
ਪਿੱਤਰ ਹੀ ਸਭ ਤੋਂ ਜ਼ਿਆਦਾ ਆਸ਼ੀਰਵਾਦ ਦਿੰਦੇ, ਦੇਵੀ ਦੇਵਤਾ ਤਾਂ ਬਾਅਦ ਚ ਆਉਂਦੇ ਨੇ।
ਹੂੰ
ਜਦੋਂ ਤੁਹਾਡੇ ਪਿੱਤਰ ਤੁਹਾਨੂੰ ਆਸ਼ੀਰਵਾਦ ਦੇਣ ਆਉਣਗੇ, ਉਹ ਤੁਹਾਨੂੰ ਆਸ਼ੀਰਵਾਦ ਦੇਣਗੇ ਤੇ ਮੈਂ ਕਰ ਰਿਹਾ ਮੈਨੂੰ ਨਹੀਂ ਦੇਣਗੇ।
ਹੂੰ ਬਿਲਕੁਲ।
ਤੇ ਉਹ ਆਸ਼ੀਰਵਾਦ ਅਨਮੋਲ ਹੈ, ਉਹਦਾ ਕੋਈ ਮੁੱਲ ਨਹੀਂ ਹੈ। ਜਿਹਦਾ ਕੋਈ ਮੁੱਲ ਹੀ ਨਹੀਂ ਹੈ ਤਾਂ ਉਹਦਾ ਪੈਸਾ ਕਿਸ ਚੀਜ਼ ਦਾ, ਉਹਦਾ ਪੈਸਾ ਕਿਸ ਚੀਜ਼ ਦਾ, ਦੱਸੋ ਮੈਨੂੰ ਨਾ।
ਹੂੰ ਨਹੀਂ, ਅੱਜ ਕੱਲ੍ਹ ਤਾਂ ਰਿਵਾਜ ਹੈ ਨਾ ਨਾਥ ਜੀ ਵੀ ਕੋਈ ਬਾਬਾ ਜਿਹੜੇ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਮਤਲਬ ਸਾਰੇ ਹੀ ਨਹੀਂ ਕਹਿ ਸਕਦਾ, ਕਈ ਜਿਹੜੇ ਧਰਮ ਦੇ ਠੇਕੇਦਾਰ ਬਣੇ ਹੋਏ ਨੇ ਨਾ, ਉਹ ਬਿਨਾਂ ਪੈਸੇ ਉਹ ਤਾਂ ਪੈਰ ਨਹੀਂ ਪੱਟਦੇ।
ਇਸ ਤਰ੍ਹਾਂ ਜੀ ਹਰਿਦੁਆਰ ਹਾਂ,
ਤੁਹਾਡੀ ਛਵੀ ਬਿਲਕੁਲ ਅਲੱਗ ਹੈ ਵੀ ਇਹ ਤਾਂ ਵਿਚਾਰੇ ਪੈਸੇ ਨਹੀਂ ਲੈਂਦੇ ਕਿਸੇ।
ਇਸ ਤਰ੍ਹਾਂ ਜੀ ਹਰਿਦੁਆਰ ਜਿਹੜਾ ਹਵਨ ਹੁੰਦਾ, ਜਿਹੜੀ ਇੱਥੋਂ ਸੰਗਤ ਜਾਂਦੀ ਉਹਨੂੰ ਮੈਂ ਕਮਰੇ ਵੀ ਫ੍ਰੀ ਦਿੰਦਾ, ਭੋਜਨ ਭੰਡਾਰਾ ਵੀ ਲੱਗਦਾ, ਪਰ ਕਿਸੇ ਤੋਂ ਕੋਈ ਇੱਛਾ ਨਹੀਂ ਹੈ।
ਹੂੰ ਜੀ। ਓਕੇ। ਹੂੰ
ਨਾ ਇੱਛਾ ਹੈ ਤੇ ਨਾ ਇੱਛਾ ਸ਼ਕਤੀ।
ਬਾਬਾ ਜੀ, ਅਸੀਂ ਤਾਂ ਆਸ ਕਰਦੇ ਹਾਂ ਵੀ ਤੁਸੀਂ ਵੀ ਜਿਸ ਢੰਗ ਨਾਲ ਸਮਾਜ ਦੀ ਸੇਵਾ ਕਰ ਰਹੇ ਹੋ, ਧਰਮ ਦੀ ਉਤਪਤੀ ਦੇ ਲਈ, ਧਰਮ ਦੀ ਉੱਨਤੀ ਦੇ ਲਈ, ਤੁਹਾਡਾ ਵੀ ਆਸ਼ੀਰਵਾਦ ਹਮੇਸ਼ਾ ਤੁਹਾਡੇ ਭਗਤ ਜਨਾਂ ਤੇ ਬਣਿਆ ਰਹੇ। ਸਮਾਜ ਦੇ ਲਈ ਕੀ ਮੈਸੇਜ ਹੈ ਵੀ ਤੁਸੀਂ ਧਰਮ ਦੇ ਨਾਂ ਤੇ ਜੁੜੇ ਹੋਏ, ਸਮਾਜ ਨੂੰ ਜੋੜਨ ਲਈ ਕੋਈ ਕੋਈ ਮੈਸੇਜ ਜਾਂ ਕੋਈ ਇੱਦਾਂ ਦਾ ਗੁਰੂ ਮੰਤਰ ਦਿੱਤਾ ਜਾਵੇ ਉਹਨਾਂ ਨੂੰ ਵੀ ਜਿਹੜਾ ਉਹਨਾਂ ਦੇ ਕੰਮ ਆ ਸਕੇ?
ਇਸ ਤਰ੍ਹਾਂ ਜੀ, ਪਹਿਲਾਂ ਤਾਂ ਮਨ 'ਚ ਇਹ ਬਣਾਓ ਕਿ ਪੈਸਾ ਤੁਹਾਡੇ ਨਾਲ ਨਹੀਂ ਜਾਣਾ।
ਹੂੰ ਹੂੰ
ਜੇ ਕਿਸੇ ਦੇ ਨਾਲ ਗਿਆ ਅੱਜ ਤੱਕ, ਉਹ ਆ ਕੇ ਸਾਬਿਤ ਕਰੇ।
ਜੀ ਹੂੰ
ਤੁਹਾਡੇ ਨਾਲ ਜਿਹੜੇ ਤੁਹਾਡੇ ਬਜ਼ੁਰਗਾਂ ਦਾ ਪਿਆਰ, ਤੁਹਾਡੇ ਖਾਨਦਾਨ ਦੀ ਇੱਜ਼ਤ, ਤੁਹਾਡੀ ਜਿਹੜੀ ਵਿਰਾਸਤ ਹੈ, ਉਹ ਤੁਹਾਡੇ ਨਾਲ ਜਾਣੀ ਹੈ।
ਹੂੰ ਜੀ।
ਠੀਕ ਹੈ, ਪੈਸੇ ਨੂੰ ਮੋਹ ਛੱਡੋ ਥੋੜ੍ਹਾ। ਹਾਂ, ਪੈਸਾ ਜ਼ਰੂਰੀ ਹੈ ਗ੍ਰਸਤ ਚਲਾਉਣ ਲਈ, ਪੈਸਾ ਚਾਹੀਦਾ ਵੀ ਹੈ, ਪਰ ਕਿਸੇ ਦੀ ਲੁੱਟ ਕੇ ਪੈਸਾ ਨਾ ਕਰੋ।
ਹੂੰ ਜੀ ਹੂੰ
ਜਿੰਨਾ ਮਰਜ਼ੀ ਇਕੱਠਾ ਕਰ ਲਓ, ਉਹ ਬਾਅਦ 'ਚ ਚੂਹੇ ਨਹੀਂ ਖਾਣਾ,
ਬਿਲਕੁਲ।
ਜਾਂ ਈਡੀ ਨੇ ਤੁਹਾਡਾ ਪੈਸਾ ਲੈਣਾ ਜਾਂ ਚੂਹਿਆਂ ਨੇ ਖਾਣਾ।
ਹੂੰ ਹੂੰ
ਤੇ ਬਦਨਾਮੀ ਕਰਾਉਣ ਦੇ ਨਾਲੋਂ ਕੋਈ ਚੰਗੇ ਕੰਮ ਕਰ ਲਓ।
ਜੀ।
ਠੀਕ ਹੈ ਕਿ ਨਹੀਂ? ਆਪਣੇ ਬਜ਼ੁਰਗਾਂ ਦਾ ਨਾਮ ਤਾਂ ਬਣਾਓ ਨਾ, ਜਿਨ੍ਹਾਂ ਦੇ ਵੰਸ਼ਜ ਹੋ ਤੁਸੀਂ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਕਿ ਨਹੀਂ? ਜੇ ਤੁਹਾਡਾ ਜਨਮ ਸਨਾਤਨ ਵਿੱਚ ਹੋਇਆ, ਪਹਿਲਾਂ ਤਾਂ ਤੁਸੀਂ ਆਪਣੇ ਵੰਸ਼ ਨੂੰ ਬਚਾਓ, ਪਰਿਵਾਰ ਨੂੰ ਬਚਾਓ, ਫਿਰ ਧਰਮ ਨੂੰ ਬਚਾਓ, ਫਿਰ ਰਾਸ਼ਟਰ ਨੂੰ ਬਚਾਓ।
ਹੂੰ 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 ਹੂੰ
ਜੇ ਤੁਸੀਂ ਧਰਮ ਨੂੰ ਬਚਾਓਗੇ, ਜੇ ਰਾਸ਼ਟਰ ਤੁਹਾਡਾ ਸੁਰੱਖਿਅਤ ਹੈ ਤਾਂ ਤੁਸੀਂ ਸੁਰੱਖਿਅਤ ਹੋ।
ਜੀ। ਕੋਈ ਗੁਰੂ
ਤੇ ਜਿਹੜਾ ਰਾਸ਼ਟਰ ਦਾ ਸਾਥ ਦਿੰਦਾ ਤਾਂ ਉਹਦਾ ਸਾਥ ਦਿਓ, ਜਿਹੜਾ ਧਰਮ ਦਾ ਸਾਥ ਦਿੰਦਾ, ਤੁਹਾਡੇ ਵੰਸ਼ ਦਾ ਸਾਥ ਦਿੰਦਾ, ਉਹਦਾ ਸਾਥ ਦਿਓ।
ਹੂੰ ਹੂੰ
ਇਹ 'ਚ ਕੋਈ ਬੁਰੀ ਗੱਲ ਤਾਂ ਹੈ ਨਹੀਂ।
ਨਹੀਂ ਨਹੀਂ, ਬਿਲਕੁਲ ਸਹੀ ਹੈ ਜੀ।
ਹਾਂ
ਕੋਈ ਗੁਰੂ ਮੰਤਰ ਕੋਈ ਭਗਤਾਂ ਦੇ ਲਈ ਕੋਈ?
ਹਾਂ, ਇੱਕ ਜ਼ਰੂਰ ਹੈ, ਜੇ ਤੁਸੀਂ ਭਗਵਾਨ ਸ਼ਿਵ ਦੇ ਨਾਲ ਜੁੜਨਾ ਹੈ ਜਾਂ ਕਿਸੇ ਦੇ ਨਾਲ ਜੁੜਨਾ ਹੈ ਤੇ ਸਿਰਫ ਇੱਕੋ ਹੀ ਮੰਤਰ ਹੈ, ਸ਼ਿਵ ਓਮ ਸੋਹਮ ਸਤਿ ਹੈ।
ਹੂੰ ਹੂੰ
ਜੇ ਤੁਸੀਂ ਇਹ ਪਾਠ ਕਰਦੇ, ਇਹਨੂੰ ਕੋਈ ਵਿਰਲਾ ਯੋਗੀ ਕਰਦਾ, ਸਾਧੂ ਸੰਤ ਮਹੰਤ ਗ੍ਰਸਤੀਆਂ ਨੂੰ ਤਾਂ ਛੱਡ ਹੀ ਦਿਓ ਤੁਸੀਂ, ਇਹ ਕੋਈ ਵਿਰਲਾ ਯੋਗੀ ਕਰਦਾ।
ਹੂੰ
ਜਦੋਂ ਤੁਸੀਂ ਇਹ ਕਰੋਗੇ, ਤੁਹਾਡੇ ਜਿਹੜੇ ਅੰਦਰ ਮਨ ਦੇ ਵਿਕਾਰ ਜਿਹੜੇ ਖਤਮ ਹੋਣੇ ਸ਼ੁਰੂ ਹੋ ਜਾਣਗੇ ਤੇ ਤੁਹਾਡੀ ਜਿਹੜੀ ਹੈ ਮੋਕਸ਼ ਦੀ ਪ੍ਰਾਪਤੀ ਹੋਗੀ।
ਜੀ।
ਇਹ ਸੱਤਿਆ ਹੈ, ਇਹ ਸੱਤਿਆ, ਇਸਮੇਂ ਤਨਿਕ ਵੀ ਸੰਦੇਹ ਨਹੀਂ ਹੈ।
ਜੀ।
ਪਹਿਲਾਂ ਇੱਕ ਗਣੇਸ਼ ਜੀ ਦਾ ਮੰਤਰ ਕਰ ਲਓ, ਓਮ ਸ਼੍ਰੀ ਗਣੇਸ਼ਾय ਨਮः, ਇੱਕ ਮਾਲਾ ਕਰ ਲਓ, ਫਿਰ ਇੱਕ ਸਵੇਰੇ ਸ਼ਾਮ ਕਰੋ, ਫਿਰ ਉਸ ਤੋਂ ਬਾਅਦ ਤੁਸੀਂ ਆਪਣੇ ਆਪ ਲੱਭੋਗੇ ਸਾਗਰਨਾਥ ਜੀ ਕਿੱਥੇ ਆ।
ਹੂੰ ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਨੂੰ ਸਮਾਂ ਦੇਣ ਲਈ। ਅਸੀਂ ਆਸ ਕਰਦੇ ਹਾਂ ਵੀ ਤੁਸੀਂ ਇੱਦਾਂ ਹੀ ਸਮਾਜ ਦੇ ਵਿੱਚ ਉੱਨਤੀ ਕਰਾਉਂਦੇ ਰਹੋ ਧਰਮ ਨੂੰ ਲੈ ਕੇ, ਸੋ ਸਾਰੇ ਭਗਤ ਜਨਾਂ ਤੇ ਤੁਹਾਡਾ ਆਸ਼ੀਰਵਾਦ ਇੱਦਾਂ ਹੀ ਬਣਿਆ ਰਹੇ।
ईश्वर आपका कल्याण करे, माँ भक्ति आपको उन्नति प्रदान करे, नाथ जी आपका सदी मंगल करे, माँ भक्ति आपको और उन्नति प्रदान करे। आपकी अच्छी सेवा के लिए आपका शुक्रिया। माँ भक्ति आपका सदैव कल्याण करे, शुभ करे, मंगल करे, उन्नति तरक्की प्रदान करे ਔਰ ਤੁਹਾਡੇ ਸਾਰਿਆਂ ਤੇ ਆਪਣਾ ਆਸ਼ੀਰਵਾਦ ਬਣਾਏ ਰੱਖੇ।
ਧੰਨਵਾਦ ਜੀ।
ਕੋਟੀ ਕੋਟੀ ਧੰਨਵਾਦ ਤੁਹਾਡਾ ਚੈਨਲ ਦਾ, ਤੁਹਾਡੀ ਪ੍ਰੈਸ ਦਾ, ਸਾਰੇ ਵਰਕਰਾਂ ਦਾ, ਮੇਰੇ ਵੱਲੋਂ ਤੇ ਮੇਰੀ ਦੇਵੀ ਮਾਂ ਵੱਲੋਂ ਕੋਟੀ ਕੋਟੀ ਧੰਨਵਾਦ।
ਧੰਨਵਾਦ।
ਓਮ ਨਮੋ ਨਾਰਾਇਣ ਓਮ।